ਇੱਥੇ ਝਾੜੂ ਪੋਚਾ ਕਰੀ ਜਾਨੀ, ਜਾ ਜਾ ਕੇ ਚਾਹ ਬਣਾ ਕੇ ਲਿਆ। ਹੌਲੀ ਹੌਲੀ ਜਾਣ ਡਈ, ਜਾ ਕੀ ਹੋਇਆ ਤੇ ਕਿੱਦਾਂ ਡਈ ਆ ਤੂੰ ਹੌਲੀ ਹੌਲੀ ਤੁਰਨ? ਕੀ ਹੋਇਆ ਤੇਰੀ ਲੱਤ ਨੂੰ? ਜਾ ਚਾਹ ਬਣਾ ਕੇ ਲਿਆ, ਤੈਨੂੰ ਇੱਕ ਵਾਰੀ ਕਿਹਾ ਜਾ, ਹੌਲੀ ਹੌਲੀ ਡਈ ਆ ਤੂੰ, ਲੱਗੀ ਰਹਿਨੀ।
ਉਹਨੂੰ ਪਤਾ ਨਹੀਂ ਕਿਹਦੇ ਨਾਲ ਕਲਪੀ ਜਾਂਦਾ ਵਾ। ਕੀ ਹੋਇਆ ਸੋਨੂੰ ਪੁੱਤ, ਤੂੰ ਕਲਪੀ ਜੰਨਾ?
ਕਲਪਣਾ ਕਿਹਦੇ ਨਾਲ ਵਾ ਮਾਤਾ, ਇੱਕੋ ਹੀ ਤੇ ਹੈਗੀ ਐ। ਉਹਨੂੰ ਕੋਈ ਕੰਮ ਕੁਮ ਹੈਗਾ ਨਹੀਂ, ਉੱਤੇ ਹੀ ਐਵੇਂ ਝਾੜੂ ਲਾਈ ਜਾਂਦੀ ਸਿਰ ਤੇ ਖਲੋ ਕੇ, ਨਾ ਗਾਂਹ ਨਾ ਪਛਾਂਹ ਹੁੰਦੀ ਕਿਤੇ ਵੀ। ਮੈਨੂੰ ਕਿਸੇ ਦਾ ਫੋਨ ਆਉਣਾ ਸੀ, ਮੈਂ ਫੋਨ ਕਰਨਾ ਸੀ, ਤੇ ਨਾ ਗਾਂਹ ਨਾ ਪਛਾਂਹ ਉੱਥੇ ਖਲੋਤੀ ਮੇਰੇ ਲਾਗੇ। ਹੁਣ ਮੈਂ ਚਾਹ ਬਣਾਉਣ ਘਲਾਇਆ ਉਹਨੂੰ। ਮੈਂ ਕਿਹਾ ਜਾ ਚਾਹ ਬਣਾ ਕੇ ਲਿਆ।
ਬਸ ਫਿਰ ਆ ਗਈ ਤੇਰੀ ਚਾਹ। ਇਹ ਤਾਂ 2 ਘੰਟੇ ਜਿਲ ਜਿਲ ਕਰਦੀ ਰਹਿੰਦੀ ਆ। ਤੂੰ ਕਿਉਂ ਇਹਦੇ ਨਾਲ ਕਲਪਦਾ ਰਹਿਨਾ? ਤੂੰ ਉੱਠ ਕੇ ਦੂਜੇ ਕਮਰੇ 'ਚ ਫੋਨ ਤੇ ਗੱਲ ਕਰ ਲੈਂਦਾ।
ਇਹਨੂੰ ਨਹੀਂ ਪਤਾ, ਇੰਨੀ ਆ, ਮੇਰੇ ਸਿਰ ਤੇ ਚੜ੍ਹ ਕੇ ਝਾੜੂ ਲਾਉਂਦੀ ਰਹਿੰਦੀ, ਇਹ ਬਾਹਰ ਚੱਲ ਜੇ ਹਾਂ।
ਨਾ ਆਖੀ ਜਿਆ ਕਰ ਸੋਨੂੰ ਪੁੱਤ, ਉਹਨੂੰ ਕਿਹੜਾ ਕੋਈ ਅਸਰ ਹੈਗਾ ਵਾ, ਉਹ ਤੇ ਹੈਗੀ ਆ ਢੀਠ। ਹੁਣ ਤੇਰੇ ਕਰਮਾਂ 'ਚ ਲਿਖੀ ਹੋਈ ਉਹ ਸੀ ਤੇ ਕੀ ਕਰ ਸਕਦੇ ਆ?
ਲਿਖੀ ਤੇ ਉਦੋਂ ਮੈਂ ਤੁਹਾਨੂੰ ਕਿਹਾ ਸੀ ਮੈਂ ਨਹੀਂ ਕਰਨਾ, ਤੁਹਾਡਾ ਹੀ ਸਿਆਪਾ ਆਇਆ। ਉਦੋਂ ਕਹਿੰਦੇ ਉਹ ਕਰ ਲਾ, ਕਰ ਲਾ, ਮੈਂ ਕਿਹਾ ਸੀ ਮੈਂ ਨਹੀਂ ਕਰਨਾ। ਹੁਣ ਮੈਨੂੰ ਸਮਝਾਉਂਦੇ ਜੇ ਤੁਸੀਂ।
ਮੈਨੂੰ ਥੋੜਾ ਪਤਾ।
ਉਹਨੂੰ ਸਮਝਾਓ ਜਾ ਕੇ, ਜਾਓ। ਜਾਓ ਹੁਣ ਜਾ ਕੇ ਉਹਨੂੰ ਸਮਝਾਓ, ਮੇਰੇ ਸਰ੍ਹਾਣੇ ਨਾ ਬੈਠੇ ਰਹੋ, ਜਾਓ।
ਕੋਈ ਨਹੀਂ, ਇਹਦੇ ਨਾਲ ਤਾਂ ਮੈਂ ਕਰਦੀ ਆ ਗੱਲ। ਨਾ ਤੂੰ ਕੀ ਕਰਨ ਡਈ? ਉਹਨੇ ਤੈਨੂੰ ਕਦੋਂ ਦਾ ਚਾਹ ਦਾ ਕਿਹਾ ਵਾ ਤੇ ਕੀ ਕਹਿ ਕੇ ਆਈ ਉਹਨੂੰ?
ਕੁਝ ਵੀ ਨਹੀਂ, ਮੈਂ ਤੇ ਮੰਮੀ ਜੀ ਉਹਨੂੰ ਕਿਹਾ।
ਤੇ ਉਹ ਕਿਉਂ ਇੰਨਾ ਕਲਪਿਆ ਪਿਆ ਵਾ?
ਪਤਾ ਨਹੀਂ ਮੈਨੂੰ ਕਿਉਂ ਕਲਪੇ, ਮੈਂ ਤੇ ਚਾਹ ਬਣਾਉਣ ਆਈ, ਮੇਰੇ ਕੋਲ ਉਹਨੇ ਚਾਹ ਮੰਗੀ, ਮੈਂ ਚਾਹ ਬਣਾਉਣ ਆਈ।
ਤੈਨੂੰ ਕਿੰਨੀ ਵਾਰੀ ਕਿਹਾ ਵਾ ਵੀ ਜਦੋਂ ਉਹ ਅੰਦਰ ਬੈਠਾ ਹੋਵੇ ਨਾ, ਤੂੰ ਉਹਦੇ ਕੋਲ ਨਾ ਜਾਇਆ ਕਰ। ਤੂੰ ਵੀ ਜਾਣ ਜਾਣ ਕੇ ਉਹਦੇ ਕੋਲ ਹੀ ਭੜਕਦੀ ਰਹਿਨੀ ਆ।
ਮੰਮੀ ਜੀ, ਮੈਂ ਕਿਹਾ ਝਾੜੂ ਲਾ ਲੈਂਦੀ ਆ, ਸਵੇਰ ਦਾ ਕੰਮ ਸਾਰਾ ਪਿਆ ਸੀ ਤੇ ਇਸ ਕਰਕੇ ਉਹ ਉੱਠਦੇ ਨਹੀਂ ਪਏ, ਕਮਰੇ ਚੋਂ ਬਾਹਰ ਨਹੀਂ ਆ ਰਹੇ, ਤੇ ਫਿਰ ਮੈਂ ਝਾੜੂ ਲਾਉਂਦੀ ਪਈ ਸੀ।
ਤੇ ਆਪਦਾ ਤੜਕੇ ਉੱਠ ਕੇ ਕਰ ਲਿਆ ਕਰ, ਜਲੂਲਿਆਂ ਵਾਂਗੂ ਲੱਗੀ ਰਹਿਨੀ ਆ। ਜੇ ਸਹੁਰਿਆਂ ਦੇ ਘਰ ਕਦਰ ਕਰਾਉਣੀ ਆ ਨਾ, ਤੇ ਪੇਕਿਆਂ ਦੇ ਘਰੋਂ ਨੋਟ ਵੀ ਲੈ ਕੇ ਆਈਦੇ ਆ। ਪਹਿਲਾਂ ਭੁੱਖੇ ਨੰਗਿਆਂ ਨੇ ਕੁਛ ਦਿੱਤਾ ਨਹੀਂ ਤੇ ਹੁਣ ਉਹਦੇ ਸਿਰ ਤੇ ਚੜ੍ਹ ਕੇ ਬੈਠੀ ਰਹਿੰਦੀ ਆ। ਬਸ ਜੇ ਕੁਛ ਕਹਿ ਦੋ ਇਹੋ ਕੰਮ ਆ, ਅੱਗਿਓਂ ਲੱਗ ਪੈਂਦੀ ਆ ਰੋਣ। ਰੋਈ ਨਾ, ਜਾ ਤੇ ਚਾਹ ਬਣਾ ਕੇ ਲੈ ਆ ਛੇਤੀ। ਹਰ ਵੇਲੇ ਕਲੈਣ ਪੁਣਾ ਹੀ ਕਰਦੀ ਰਹਿੰਦੀ ਆ। ਕਿੱਥੇ ਰੱਖਤਾ ਮੈਂ ਸਮਾਨ?
ਹੈਲੋ, ਹਾਂ, ਆ ਗਿਆ ਵਾਂ।
ਸੋਨੂੰ, ਕਿੱਥੇ ਚੱਲਿਆ ਏ?
ਚੱਲਿਆ, ਜਰਾ ਮੁੰਡਾ ਆਇਆ, ਬਾਹਰ ਚੱਲਿਆ।
ਤੇ ਚਾਹ ਤਾਂ ਪੀ ਕੇ ਜਾ।
ਇਹ ਚਾਹ ਬਣਨੀ ਨਹੀਂ 2 ਘੰਟੇ ਤੇ, ਇਹ ਤੇ ਏਦਾਂ ਰਹਿਣਾ ਕੰਮ।
ਹੁਣ ਇਹ ਕਿਹਦੇ ਵਾਸਤੇ ਬਣਾਈ ਜੰਨੀ ਆ? ਇਹਨੂੰ ਪਾ ਲਾ ਹੁਣ ਆਪਣੇ ਸਿਰ 'ਚ। ਉਹ ਤਾਂ ਚਲਾ ਗਿਆ ਵਾ ਤੇ ਮੈਂ ਵੀ ਚੱਲੀ ਆ ਬਾਜ਼ਾਰ। ਸੌਂ ਮਰ ਨਾ ਜਾਈਂ, ਧਿਆਨ ਰੱਖੀਂ ਘਰ ਦਾ।
ਭੋਲਾ, ਕੀ ਹਾਲ ਆ? ਕੀ ਆ, ਕੀ ਸ਼ਕਲ ਬਣਾਈ ਹੋਈ ਆ ਤੂੰ?
ਕੁਝ ਨਹੀਂ ਭੈਣ, ਠੀਕ ਹੈ ਮੈਂ।
ਆ ਕੀ ਹੋਇਆ ਤੇਰੇ? ਨੀਲ ਕਿੱਥੋਂ ਪਏ ਆ? ਕੀ ਹੋਇਆ?
ਕੁਝ ਨਹੀਂ ਭੈਣ, ਉਹ ਨਾ ਮੈਂ ਕੰਮ ਕਰਦੀ ਪਈ, ਪੌੜੀਆਂ 'ਚ ਪੈਰ ਸਲਿੱਪ ਹੋ ਗਿਆ ਤੇ ਡਿੱਗ ਗਈ।
ਨਹੀਂ, ਡਿੱਗੀ ਤਾਂ ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਤੂੰ ਡਿੱਗੀ ਆ। ਆ ਚੱਲ।
ਨਹੀਂ ਭੈਣ, ਡਿੱਗੀ ਆ ਮੈਂ।
ਆ ਤੇ ਬੈਠ। ਕੀ ਹੋਇਆ?
ਕੁਝ ਨਹੀਂ ਭੈਣ ਹੋਇਆ।
ਹੋਇਆ, ਤੂੰ ਤੁਰ ਵੀ ਲੰਗੜਾ ਕੇ ਰਹੀ ਆ।
ਉਹ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਕਿ ਕੰਮ ਕਰਦੀ ਪਈ ਸੀ ਤੇ ਪੌੜੀਆਂ 'ਚ ਪੈਰ ਸਲਿੱਪ ਹੋ ਗਿਆ, ਕੋਠੇ ਤੇ ਜਾਣ ਡਈ ਕੱਪੜੇ ਸੁੱਕਣੇ।
ਜੇ ਤੂੰ ਕੋਈ ਗੱਲ ਆ ਨਾ, ਮੈਨੂੰ ਦੱਸ।
ਨਹੀਂ ਭੈਣ, ਗੱਲ ਕੋਈ ਵੀ ਨਹੀਂ ਹੈਗੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਤੂੰ ਮੈਨੂੰ ਦੱਸ ਨਹੀਂ ਰਹੀ, ਗੱਲ ਹੈ ਕੋਈ। ਤੇਰੀ ਸੱਸ ਕਿੱਥੇ ਆ? ਤੇਰੇ ਘਰ ਵਾਲਾ ਕਿੱਥੇ ਆ?
ਉਹ ਬਾਜ਼ਾਰ ਗਏ ਹੋਏ ਆ।
ਤੇ ਉਹਨੂੰ ਸੱਸ ਨੂੰ ਏਦਾਂ ਨਹੀਂ ਪਤਾ ਵੀ ਆਹ ਗਿਰੀ ਆ, ਤੁਰਿਆ ਜਾਂਦਾ ਨਹੀਂ, ਇਹ ਤੋਂ ਮੈਂ ਕੰਮ ਕਰਾਵਾਂ ਨਾਲ?
ਭੈਣ, ਕੰਮ ਕਰਾਉਂਦੇ ਆ ਸਾਰਾ। ਹੁਣੇ ਗਏ ਆ ਮੰਮੀ ਜੀ ਵੀ ਤੇ ਇਹ ਵੀ ਹੁਣੇ ਗਏ ਆ। ਇਹਨਾਂ ਨੂੰ ਮੈਂ ਕਿਹਾ ਸੀ ਮੇਰੀ ਦਵਾਈ ਲਈ ਆਇਓ, ਕਹਿੰਦੇ ਕੋਈ ਨਹੀਂ, ਲੈ ਆਉਂਦੇ ਆ ਦਵਾਈ। ਹੁਣੇ ਹੀ ਗਏ ਆ ਦਵਾਈ ਲੈਣ।
ਆਪਣਾ ਧਿਆਨ ਰੱਖਿਆ ਕਰ।
ਕੋਈ ਨਹੀਂ ਭੈਣ, ਮੈਂ ਧਿਆਨ ਰੱਖਦੀ ਹਾਂ ਆਪਣਾ।
ਜੇ ਕੋਈ ਗੱਲ ਆ ਨਾ ਕੋਈ ਏਦਾਂ ਦੀ, ਮੈਨੂੰ ਦੱਸਿਆ ਕਰ।
ਹਾਂਜੀ, ਕੋਈ ਨਹੀਂ, ਦੱਸਾਂ।
ਹਾਂ। ਕੀ ਹੋਇਆ ਭੋਲਾ? ਕਿਉਂ ਤੂੰ ਡਰੀ ਸਹਿਮੀ ਆ? ਬਾਰ-ਬਾਰ ਉੱਧਰ ਕੀ ਦਰਵਾਜ਼ੇ ਕੰਨੀ ਦੇਖਦੀ ਆ?
ਕੁਛ ਨਹੀਂ ਭੈਣ, ਵੈਸੇ ਹੀ ਵੇਖਦੀ ਪਈ ਸੀ।
ਨਹੀਂ, ਦੇਖ ਭੈਣ, ਜੇ ਕੋਈ ਗੱਲ ਆ ਨਾ ਤੂੰ ਮੈਨੂੰ ਦੱਸ, ਮੈਂ ਤੇਰੀ ਭੈਣ ਆ। ਹੈਂ? ਕੋਈ ਵੀ ਗੱਲ ਆ ਨਾ ਮੈਨੂੰ ਦੱਸ। ਕੋਈ ਕੁਛ ਤੈਨੂੰ ਕਹਿੰਦਾ, ਕੋਈ ਤੇਰੀ ਸੱਸ ਤੈਨੂੰ ਪਰੇਸ਼ਾਨ ਕਰਦੀ ਆ, ਤੇਰਾ ਘਰ ਵਾਲਾ ਤੈਨੂੰ ਪਰੇਸ਼ਾਨ ਕਰਦਾ, ਮੈਨੂੰ ਦੱਸ ਤੂੰ।
ਨਹੀਂ ਭੈਣ, ਕੋਈ ਨਹੀਂ ਪਰੇਸ਼ਾਨ ਕਰਦਾ, ਬਹੁਤ ਚੰਗੇ ਆ ਇਹ ਸਾਰੇ ਜਾਣੇ, ਕੋਈ ਨਹੀਂ ਮੈਨੂੰ ਕੁਝ ਵੀ ਕਹਿੰਦਾ।
ਮੈਂ ਹੁਣ ਡਰੀ ਹੋਈ ਆ, ਇਸ ਤੋਂ ਪਹਿਲਾਂ ਕੋਈ ਆ ਜਾਵੇ, ਮੈਂ ਜਾਵਾਂ। ਚੱਲ ਠੀਕ ਆ, ਮੈਂ ਫਿਰ ਜਾਨੀ ਆ, ਠੀਕ ਆ? ਜੇ ਕੋਈ ਗੱਲ ਹੋਊਗੀ ਨਾ ਕੋਈ ਦਾ ਮੈਨੂੰ ਤੇਰੇ ਦਿਮਾਗ 'ਚ ਆਵੇ, ਤੂੰ ਮੈਨੂੰ ਫੋਨ ਕਰਕੇ ਦੱਸ। ਭੈਣਾਂ ਨਾਲ ਹੀ ਦੁੱਖ ਸਾਂਝੇ ਹੁੰਦੇ ਆ।
ਠੀਕ ਹੈ ਭੈਣ।
ਠੀਕ ਆ, ਤੂੰ ਮੈਨੂੰ ਦੱਸ। ਹਾਂ। ਜੇ ਤੈਨੂੰ ਕੋਈ ਪਰੇਸ਼ਾਨ ਕਰਦਾ, ਤੂੰ ਮੈਨੂੰ ਦੱਸ, ਆਪਾਂ ਉਹਦਾ ਸਮਾਧਾਨ ਕਰਾਂਗੇ। ਨਹੀਂ ਕੱਲ੍ਹ ਨੂੰ ਇਹਨਾਂ ਦੀ ਹੋਰ ਭੁੱਖ ਵੱਧ ਜੂਗੀ।
ਕੋਈ ਨਹੀਂ ਭੈਣ, ਦੱਸ ਦੂੰਗੀ।
ਠੀਕ ਆ?
ਹਾਂਜੀ।
ਹਾਂ, ਚੰਗਾ ਫਿਰ ਮੈਂ ਜਾਨੀ ਆ, ਚੰਗਾ? ਹਾਂ, ਦਵਾਈ ਲੈ ਲਈਂ, ਚੰਗਾ?
ਹਾਂ, ਗਏ ਹੋਏ ਆ ਲੈਣ।
ਹਾਂ, ਆਰਾਮ ਕਰਨ ਨਾਲੇ ਆਪਣਾ।
ਠੀਕ।
ਸ਼ੁਕਰ ਆ ਭੈਣ ਚਲ ਗਈ ਆ, ਨਾ ਜਾਂਦੀ ਤੇ ਇਹਨਾਂ ਨੇ ਕਹਿਣਾ ਸੀ ਇਹਨੇ ਫੋਨ ਕਰਕੇ ਸੱਦਿਆ ਭੈਣ ਨੂੰ ਸਾਰੀਆਂ ਗੱਲਾਂ ਦੱਸਣ ਨੂੰ। ਚੰਗਾ ਹੋਇਆ ਭੈਣ ਹੁਣ ਚਲ ਗਈ ਆ, ਹੁਣ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਕਿ ਭੈਣ ਆਈ ਸੀ।
ਇਹ ਕਿੱਧਰ ਆ ਗਈ ਆ? ਇਹ ਜ਼ਰੂਰ ਨਾ ਇਹਨੇ ਫੋਨ ਕਰਕੇ ਸੱਦਿਆ ਹੋਣਾ। ਇਹਦੇ ਨਾਲ ਤਾਂ ਮੈਂ ਕਰਦੀ ਆ ਜਾ ਕੇ ਗੱਲ ਵੀ ਇਹਨੂੰ ਤਾਂ ਬਹਾਨਾ ਚਾਹੀਦਾ ਕਿਸੇ ਨਾ ਕਿਸੇ ਨੂੰ ਬੁਲਾਉਣ ਨੂੰ। ਕਿੱਥੇ ਮਰੀ ਆ ਇਹ? ਨਾ ਤੂੰ ਆਪਣੀ ਭੈਣ ਨੂੰ ਕਿਉਂ ਸੱਦਿਆ ਹੈ? ਉਹ ਇੱਥੇ ਕੀ ਕਰਨ ਆਈ ਸੀ?
ਕੋਈ ਵੀ ਨਹੀਂ ਆਇਆ ਮੰਮੀ ਜੀ।
ਝੂਠ ਬੋਲਦੀ ਆ, ਮੈਂ ਉਹਨੂੰ ਆਪ ਵੇਖਿਆ ਗਲੀ 'ਚ ਲੰਘਦਿਆਂ। ਉਹ ਇੱਥੇ ਕੀ ਕਰਨ ਆਈ ਸੀ?
ਕੋਈ ਵੀ ਨਹੀਂ ਆਇਆ।
ਚੁੱਪ। ਤੂੰ ਆ ਮਹਿੰਦੀ ਕਿਹੜੇ ਵੇਲੇ ਲਵਾ ਲਈ ਆ ਤੇ ਕਿੱਥੋਂ ਲਵਾਈ ਆ?
ਮਾਤਾ, ਕੀ ਗੱਲ ਹੋਈ ਹੈ?
ਮੈਂ 2 ਮਿੰਟ ਬਾਹਰ ਗਈ ਆ, ਇਹਨੇ ਫੋਨ ਕਰਕੇ ਇੰਦੂ ਨੂੰ ਬੁਲਾਇਆ। ਨਾਲੇ ਨਾ ਤਾਂ ਇਹਦੇ ਨਾਲ ਮੈਂ ਬਾਜ਼ਾਰ ਗਈ, ਨਾ ਤੂੰ, ਨਾ ਤੂੰ ਪੈਸੇ ਦਿੱਤੇ ਨਾ ਮੈਂ। ਇਹਨੇ ਮਹਿੰਦੀ ਕਿੱਥੋਂ ਲਵਾਈ ਆ?
ਤੇ ਉਹ ਕੀ ਕਰਨ ਆਈ ਇੱਥੇ?
ਪਤਾ ਨਹੀਂ, ਮੈਨੂੰ ਪੁੱਛ ਇਹਨੂੰ।
ਕੀ ਕਰਨ ਆਈ? ਉਹਨੂੰ ਕਿਉਂ ਬੁਲਾਇਆ ਜੀ?
ਮੈਂ ਨਹੀਂ ਬੁਲਾਇਆ ਕਿਸੇ।
ਕਿੰਨੇ ਬੁਲਾਇਆ ਫਿਰ?
ਮੈਂ ਬੁਲਾਇਆ ਹੀ ਨਹੀਂ, ਉਹ ਆਪੇ
ਆਪਣੇ ਆਪ ਆ ਗਈ ਉਹ?
ਏਦਾਂ ਹੀ ਬਸ ਝੂਠ ਬੋਲੀ ਜਾਂਦੀ ਆ।
ਉਹ ਆਪੇ ਹੀ ਆਈ, ਮੈਂ ਨਹੀਂ ਬੁਲਾਇਆ ਉਹਨੂੰ।
ਤਾਂ ਮਹਿੰਦੀ ਕਿੱਥੋਂ ਲਵਾ ਕੇ ਆਈ ਹੈ? ਹੈਂ? ਆਹ ਕਿੱਥੋਂ ਲਵਾ ਕੇ ਆਈ ਆ?
ਕਿਤੇ ਉਹ ਨਹੀਂ, ਕੱਲ ਭਾਈ ਆਇਆ ਸੀ, ਉਹਦੇ ਕੋਲ ਲਵਾਈ ਸੀ।
ਉਹਦੇ ਕੋਲ ਲਵਾਈ, ਬਿਨਾਂ ਪੁੱਛੇ ਲਵਾਈ, ਨਾ ਮੈਨੂੰ ਪੁੱਛਿਆ ਨਾ ਮਾਤਾ ਨੂੰ ਪੁੱਛਿਆ ਤੂੰ। ਕਰਦੀ ਨਹੀਂ, ਚੁੱਪ ਕਰਕੇ ਬੈਠੀ, ਬੋਲਦੀ ਨਹੀਂ ਹੁਣ ਤੂੰ, ਹੈਂ? ਦੱਸਦਾ ਤੈਨੂੰ ਮੈਂ ਹੁਣੇ। ਬੋਲਦੀ ਨਾ ਤੂੰ, ਤੈਨੂੰ ਮੈਂ ਦੱਸਦਾ ਤੈਨੂੰ। ਇਹਨੂੰ ਨਾ ਹੁਣ ਦੱਸਦਾ ਮੈਂ ਇਹਨੂੰ ਜਰਾ। ਇਹ ਨਹੀਂ ਨਾ ਬੋਲਦੀ, ਵੇਖੀਂ ਹੁਣ ਕਿੱਦਾਂ ਬੋਲਦੀ। ਹੁਣ ਦੱਸ, ਹੁਣ ਦੱਸ, ਹੈਂ? ਬੋਲ ਹੁਣ, ਬੋਲ, ਬੋਲ। ਬਣੀ ਨਹੀਂ ਵੀਰ ਗੱਲ ਪੈਸਿਆਂ ਦੀ। ਯਾਰ, ਤੈਨੂੰ ਕਿਹਾ ਸੀ ਰੁਪਈਆ 2 ਲੱਖ ਕਰ ਦਿੰਦਾ ਤੇ ਤੂੰ ਨਾ ਕਰੀ ਜਾਂਦੇ ਹੁਣ ਯਾਰ। ਕਰ ਦੇ ਵੀਰ ਬਣ ਕੇ, ਬੜਾ ਜ਼ਰੂਰੀ ਚਾਹੀਦਾ ਈ ਉਹ। ਚੱਲ ਠੀਕ ਆ ਭਰਾ, ਮਰਜ਼ੀ ਤੇਰੀ, ਕੀ ਕਰਨਾ।
ਬਣੀ ਨਹੀਂ ਸੋਨੂੰ ਪੈਸਿਆਂ ਦੀ ਗੱਲ?
ਨਹੀਂ ਮਾਤਾ, ਬਣੀ ਨਹੀਂ ਗੱਲ। ਮੈਂ ਤੇ ਹੁਣੇ ਅਜੇ ਫੋਨ ਕੀਤਾ ਮੁੰਡੇ ਨੂੰ ਤੇ ਪਹਿਲੋਂ ਕਹਿੰਦਾ ਸੀ ਦੇ ਦਾਂਗੇ, ਹੁਣ ਕਹਿੰਦਾ ਹੈਗੇ ਨਹੀਂ।
ਤੇ ਫੇਰ ਹੁਣ ਕਿੱਦਾਂ ਆਪਾਂ ਸਾਰਾਂਗੇ?
ਕੀ ਦੱਸਾਂ ਫੇਰ, ਹੁਣ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੋਈ। ਮੇਰੇ ਤੇ ਸਹੁਰੇ ਵੀ ਕਿਸੇ ਕੰਮ ਦੇ ਨਹੀਂ, ਲੋਕਾਂ ਦੇ ਸਹੁਰੇ ਵੀ ਇੰਨੀ ਮਦਦ ਕਰਦੇ, ਮੇਰੇ ਤੇ ਸਹੁਰੇ ਵੀ ਗਏ ਗੁਜ਼ਰੇ ਆ ਤੇ ਕੋਈ ਮਦਦ ਹੀ ਨਹੀਂ ਕਰਦੇ, ਨਾ ਹਾਂ ਨਾ ਕੋਈ ਕਰ ਦਿੰਦੇ ਹੀ ਕੁਛ ਨਹੀਂ।
ਨਹੀਂ, ਉਦਣ ਜੋ ਉਹਨੇ ਬੜੀ ਛੇਤੀ ਆਪਣੀ ਭੈਣ ਨੂੰ ਫੋਨ ਕਰਕੇ ਬੁਲਾ ਲਿਆ ਸੀ, ਹੁਣ ਉਹਨੂੰ ਕਹਿ ਵੀ ਜੇ ਲਿਆ ਕੇ ਆਪਦੀ ਭੈਣ ਕੋਲੋਂ ਲਿਆ ਕੇ ਦੇ। ਵੇਖ ਕਿਵੇਂ ਚੁੱਪ ਕਰਕੇ ਗੱਲਾਂ ਸੁਣਨ ਡਈ।
ਪੁੱਛ ਉਹਨੂੰ ਜਾ ਕੇ ਤੇ ਕਹਿ ਉਹਨੂੰ ਮੰਗਾਵੇ ਪੈਸੇ।
ਬੈਠੀ ਤੂੰ ਸਾਡੀਆਂ ਗੱਲਾਂ ਸੁਣਦਾ ਹੀ, ਹੁਣ ਕਰ ਆਪਣੀ ਭੈਣ ਨੂੰ ਫੋਨ। ਉਦੋਂ ਤੇ ਬੜੀ ਛੇਤੀ ਸੱਦ ਲਿਆ ਸੀ ਉਹ ਭੈਣ ਨੂੰ। ਕਰ ਫੋਨ ਹੁਣ, ਮੰਗਾ ਪੈਸੇ ਉਹਦੇ ਕੋਲੋਂ।
ਮੈਂ ਕਿੱਥੋਂ ਮੰਗਾਵਾਂ ਪੈਸੇ?
ਕਿਉਂ?
ਉਹ ਇੰਨੇ ਮੈਂ ਇੱਥੇ ਹੁੰਦੀ ਛਿੱਤਰ ਖਾਂਦੀ ਤੁਹਾਡੇ।
ਮੰਗਾਉਣੇ ਕਿਉਂ ਨਹੀਂ ਆ? ਜਾ ਪੇਕਿਆਂ ਕੋਲ ਲਿਆ ਫਿਰ ਆਪਣੇ ਕੋਲ ਜਾ ਕੇ।
ਮੈਂ ਕੀ ਕਰਾਂ, ਮੇਰੇ ਪੇਕੇ ਇੰਨੇ ਨਹੀਂ ਸ਼ਾਹੂਕਾਰ, ਹਰ ਵਕਤ ਮੇਰੇ ਤੇ ਰੋਬ ਚਾੜਦੇ ਰਹਿੰਦੇ। ਜਾਓ, ਜਿਹੜੀ ਇੰਨੀ ਵੱਡੇ ਘਰ ਭੈਣ ਵਿਆਹੀ ਜੋ ਤੇ ਉੱਥੇ ਜਾ ਕੇ ਲੈ ਕੇ ਆਓ ਆਪਣੀ ਭੈਣ।
ਦੱਸਾਂ ਤੈਨੂੰ, ਇਹਨੂੰ ਕੀ ਘੁੱਟੀ ਜਾਨੀ?
ਕੁੜੀ ਤੇ ਪੈਂਦੀ ਆ।
ਇਹਨੂੰ ਘੁੱਟੀ ਜਾਨੀ, ਇਹਨੂੰ ਘੁੱਟੀ ਜਾਨੀ, ਹੈਂ?
ਤੁਹਾਨੂੰ ਆਪਣੀ ਧੀ ਦਾ ਦੁੱਖ ਆਇਆ, ਦੂਜਿਆਂ ਦਾ ਨਹੀਂ ਦੁੱਖ ਆਉਂਦਾ ਤੁਹਾਨੂੰ? ਆਪਣੀ ਧੀ ਦਾ ਤੁਹਾਨੂੰ ਦੁੱਖ ਆਉਂਦਾ ਵਾ।
ਇਹਨੂੰ ਘੁੱਟੀ ਜਾਨੀ, ਹੈਂ?
ਮੈਂ ਵੀ ਤੇ ਕਿਸੇ ਦੀ ਧੀ ਆ। ਜੇ ਤੁਹਾਨੂੰ ਆਪਣੀ ਧੀ ਦਾ ਦੁੱਖ ਆਉਂਦਾ ਤੇ ਮੈਂ ਵੀ ਤੇ ਕਿਸੇ ਦੀ ਧੀ ਆ। ਜੇ ਮੇਰਾ ਮਾਂ ਪਿਓ ਗਰੀਬ
ਆਪਣੀ ਕੁੜੀ ਤੇ ਦਈ ਆ, ਸਾਡੀ ਕੁੜੀ ਨੂੰ ਅਸੀਂ ਸਾਰਾ ਕੁਝ ਦੇ ਕੇ ਤੋਰਿਆ, ਤੇਰੇ ਵਾਂਗੂ ਇੱਥੇ ਨਹੀਂ ਖਾਲੀ ਹੱਥ ਨਹੀਂ ਆਈ ਉਹ। ਕੁੜੀ ਤੇ ਪੈਂਦੀ, ਛੱਡ। ਹੈਂ?
ਹੁਣ ਦੱਸ ਇਹਨੂੰ। ਦੱਸ ਹੁਣ, ਹੁਣ ਦੱਸ।
ਤੁਹਾਨੂੰ ਆਪਣੀ
ਇਹ ਕੀ ਹੋ ਰਿਹਾ ਵਾ? ਕੀ ਹੋ ਰਿਹਾ ਵਾ ਇਹ? ਤੈਨੂੰ ਵੀ ਮੈਂ ਪੁੱਛਿਆ ਸੀ ਨਾ ਉਦਣ ਵੀ ਤੇਰੇ ਕੀ ਨੀਲ ਆ, ਤੇਰੇ ਕਿਉਂ ਨੀਲ ਪਏ ਆ, ਤੂੰ ਕਿਉਂ ਇਦਾਂ ਬੋਲਦੀ ਆ, ਕਿਉਂ ਲੰਗ ਮਾਰਦੀ ਆ? ਤੂੰ ਵੀ ਪਰਦਾ ਪਾਇਆ। ਮੈਂ ਇਸ ਕਰਕੇ ਅੱਜ ਬਿਨਾਂ ਦੱਸੇ ਫੇਰ ਆਈ ਆ ਦੁਬਾਰੇ। ਤੂੰ ਇਹਨਾਂ ਤੇ ਪਰਦਾ ਪਾਇਆ, ਇਹਨਾਂ ਦੀ ਗਲਤੀ ਤੇ।
ਭੈਣ, ਮੈਨੂੰ ਕੀ ਪਤਾ ਸੀ ਇਹਨਾਂ ਨੇ ਮੇਰੇ ਨਾਲ ਇਦਾਂ ਕਰਨਾ ਵਾ। ਮੈਂ ਇਹਨਾਂ ਨੂੰ ਢਿੱਲ ਦੇ ਦੇ ਕੇ ਤੇ ਮੈਂ ਕਿਹਾ ਚੱਲ ਸੁਧਰ ਜਾਣਗੇ, ਸੁਧਰ ਜਾਣਗੇ, ਪਰ ਇਹ ਮਾਂ ਪੁੱਤ ਸੁਧਰੇ ਹੀ ਨਹੀਂ ਆ।
ਤੁਹਾਡੇ ਵਰਗੀਆਂ ਕੁੜੀਆਂ ਨਾ ਸਹਿ ਦਿੰਦੀਆਂ ਸਹੁਰਿਆਂ ਨੂੰ ਮਾਰਨ ਤੇ, ਤਾਂ ਹੀ ਮਰਦੀਆਂ ਕੁੜੀਆਂ।
ਹਾਂ ਭੈਣ, ਤੂੰ ਠੀਕ ਹੀ ਕਹਿੰਦੀ ਆ। ਜੇ ਮੈਂ ਵੀ ਇਹਨਾਂ ਨੂੰ ਉਦੋਂ ਦੀ ਨਾ ਢਿੱਲ ਦਿੱਤੀ ਹੁੰਦੀ ਨਾ, ਤੇ ਇਹਨਾਂ ਨੇ ਮੇਰੇ ਨਾਲ ਆਹ ਕੁਝ ਨਹੀਂ ਸੀ ਕਰਨਾ। ਪਰ ਇਹ ਸਮਝਦੇ ਨਹੀਂ ਰਹੇ। ਮੈਂ ਕਹਿੰਦੀ ਰਹੀ ਸੁਧਰ ਜਾਣਗੇ, ਪਰ ਇਹ ਸੁਧਰੇ ਨਹੀਂ। ਜੇ ਇਹਨਾਂ ਦੀਆਂ ਧੀਆਂ ਨਾਲ ਹੋਵੇ ਤੇ ਫੇਰ ਇਹਨਾਂ ਨੂੰ ਪਤਾ ਲੱਗੇ। ਭੈਣ ਚੱਲ, ਮੈਂ ਤੇਰੇ ਨਾਲ ਥਾਣੇ ਜਾਂਦੀ ਆ, ਮੈਂ ਇਹਨਾਂ ਦੇ ਬਰਖਲਾਫ ਹੁਣ
ਚੱਲ ਤੂੰ ਚੱਲ, ਜੇ ਇਹਨਾਂ ਦੀਆਂ ਧੀਆਂ ਮਰਨ ਨਾ, ਇਹਨਾਂ ਦੀਆਂ ਧੀਆਂ ਦੇ ਨਾਲ ਹੋਵੇ ਤਾਂ ਇਹਨਾਂ ਨੂੰ ਪਤਾ ਲੱਗੇ। ਚੱਲ, ਚੱਲ ਉੱਠ, ਥਾਣੇ 'ਚ ਲੈ ਕੇ ਜਾਵਾਂ ਮੈਂ ਇਹਨਾਂ ਨੂੰ, ਥਾਣਿਆਂ 'ਚ ਪੈਸੇ ਦਵਾਉਣੀ ਆ ਇਹਨਾਂ ਨੂੰ ਮੈਂ।
ਨਾ ਨਾ ਇੰਦੂ, ਆ ਇੱਥੇ ਬੈਠ, ਮੇਰੀ ਗੱਲ ਸੁਣ। ਆ ਭੋਲਾ।
ਆ ਜਾ, ਇੱਧਰ ਬਹਿ ਜਾ।
ਥਾਣੇ ਨਹੀਂ ਜਾਣਾ, ਸਾਨੂੰ ਗਲਤੀ ਦਾ ਅਹਿਸਾਸ ਹੋ ਗਿਆ ਵਾ। ਪਤਾ ਵਾ ਅਸੀਂ ਇਹਦੇ ਨਾਲ ਬੜਾ ਕੁਛ ਕੀਤਾ ਵਾ, ਅਸੀਂ ਅੱਗੇ ਤੋਂ ਨਹੀਂ ਕਰਦੇ।
ਹੁਣ ਇੰਨੀ ਜਲਦੀ ਤੁਹਾਨੂੰ ਗਲਤੀ ਦਾ ਅਹਿਸਾਸ ਕਿਵੇਂ ਹੋ ਗਿਆ? ਆਹ ਦੇਖੋ, ਆਹ ਤੁਹਾਡੀ ਗਲਤੀ ਆ। ਜੇ ਇਹੀ ਕੁਛ ਤੁਹਾਡੀਆਂ ਧੀਆਂ ਨਾਲ ਹੋਵੇ ਫੇਰ?
ਨਹੀਂ, ਹੁਣ ਅੱਗੇ ਤੋਂ ਨਹੀਂ ਅਸੀਂ ਕਰਦੇ। ਸਾਨੂੰ ਪਤਾ ਵਾ ਵੀ ਅਸੀਂ ਗਲਤੀ ਕੀਤੀ ਆ। ਭੋਲਾ, ਤੂੰ ਹੀ ਸਮਝਾ, ਅੱਗੇ ਤੋਂ ਨਹੀਂ ਇਹੋ ਜਿਹੀ ਕੋਈ ਵੀ ਗਲਤੀ ਕਰਦੇ।
ਤਾਂ ਹੀ ਤਾਂ ਧੀਆਂ ਮਾਰਦੀਆਂ, ਤਾਂ ਹੀ ਸਹੁਰੇ ਮਾਰਦੇ ਆ, ਪੈਸਿਆਂ ਪਿੱਛੇ, ਦਾਜਾਂ ਪਿੱਛੇ। ਜੇ ਇਹੀ ਕੁਛ ਤੁਹਾਡੀਆਂ ਧੀਆਂ ਨਾਲ ਹੋਵੇ ਨਾ, ਤੁਹਾਡੀਆਂ ਧੀਆਂ ਮਾਰਨ, ਤਾਂ ਤੁਹਾਨੂੰ ਪਤਾ ਲੱਗੇ।
ਨਾ ਨਾ, ਏਦਾਂ ਨਾ ਕਹੋ, ਏਦਾਂ ਨਾ
ਭੈਣੇ,
ਹਾਂ, ਹੁਣ ਏਦਾਂ ਨਾ ਕਹੋ, ਇਹ ਵੀ ਕਿਸੇ ਦੀਆਂ ਧੀਆਂ ਵਾ।
ਨਾ ਨਾ, ਏਦਾਂ
ਇਹ ਵੀ ਧੀਆਂ ਵਾ ਨਾ ਕਿਸੇ ਦੀਆਂ।
ਮੰਨਦੇ ਆ।
ਚੱਲ ਠੀਕ ਆ ਭੋਲਾ, ਸਾਡੇ ਤੋਂ ਗਲਤੀ ਹੋ ਗਈ, ਅਸੀਂ ਅੱਗੇ ਤੋਂ ਨਹੀਂ ਕਰਦੇ, ਸਾਨੂੰ ਇੱਕ ਵਾਰੀ ਮਾਫ ਕਰ ਦੇ।
ਮੈਂ ਇੰਨਾ ਚਿਰ ਬਰਦਾਸ਼ਤ ਹੀ ਕਰਨ ਡਈ ਆ ਕਿ ਤੁਸੀਂ ਸੁਧਰ ਜਾਓਗੇ, ਸੁਧਰ ਜਾਓਗੇ।
ਮਾਫ ਕਰ ਦੇ ਹੁਣ, ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਹੁੰਦਾ ਏਦਾਂ, ਨਹੀਂ।
ਹੁਣ ਮੈਂ ਨਹੀਂ ਤੁਹਾਨੂੰ ਮਾਫ ਕਰਨਾ।
ਚੱਲ।
ਕਿਉਂ ਮੈਂ ਮਾਫ ਕਰਾਂ ਤੁਹਾਨੂੰ? ਮੈਂ ਰਹਿਣਾ ਹੀ ਨਹੀਂ ਤੁਹਾਡੇ ਨਾਲ ਬਸ।
ਚੱਲ ਤੂੰ ਆ, ਚੱਲ,
ਤੁਸੀਂ ਇੰਨਾ ਮੇਰੇ ਨਾਲ ਜ਼ੁਲਮ ਕੀਤਾ, ਮੈਂ ਕਿਹਾ ਸੁਧਰ ਜਾਓਗੇ, ਪਰ ਤੁਸੀਂ ਨਹੀਂ ਸੁਧਰੇ। ਮੈਂ ਨਹੀਂ ਰਹਿਣਾ ਤੁਹਾਡੇ ਨਾਲ।
ਨਹੀਂ, ਨਹੀਂ, ਤੂੰ ਚੱਲ।
ਮੈਂ ਨਹੀਂ ਰਹਿਣਾ ਤੁਹਾਡੇ ਨਾਲ।
ਮਾਫ ਕਰ ਦੇ, ਕਿਹਾ ਮਾਫੀ ਮੰਗਦੇ ਦਿਆਂ ਤੇਰੇ ਕੋਲ ਮੈਂ। ਮਾਫ ਕਰ ਦੇ, ਤੈਨੂੰ ਇੱਕ ਵਾਰੀ ਕਿਹਾ ਨਾ, ਮਾਫ ਕਰ ਦੇ।
ਮਾਫੀ ਮੰਗ ਤੇ ਲਈ ਤੇਰੇ ਕੋਲੋਂ।
ਹੁਣ ਜਦੋਂ ਥਾਣੇ ਦਾ ਨਾਮ ਆਇਆ, ਹੁਣ ਤੁਸੀਂ ਮਾਫੀਆਂ ਮੰਗਣ ਲੱਗ ਗਏ। ਪਹਿਲਾਂ ਤੁਸੀਂ ਮਾਰ ਕਟਾਈ ਕਰਦੇ ਸੀ।
ਮਾਫ ਕਰ ਦੋ ਹੁਣ।
ਹੁਣ ਤੁਹਾਨੂੰ ਮਾਫੀਆਂ ਯਾਦ ਆ ਗਈਆਂ? ਪਹਿਲਾਂ ਤੁਸੀਂ ਇਹਦਾ ਕੀ ਹਾਲ ਕੀਤਾ ਵਾ?
ਤਾਂ ਬਹਿ ਜਾਓ, ਬੈਠ, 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 ਬਹਿ ਕੇ ਗੱਲ ਕਰਦੇ ਹਾਂ।
ਨਹੀਂ।
ਚੱਲ, ਚੱਲ ਭੋਲਾ, ਨਹੀਂ,
ਹੁਣ ਮੈਂ ਥਾਣੇ ਤੇ ਚੱਲ ਮੈਂ ਨਹੀਂ ਜਾਂਦੀ, ਪਰ ਤੁਸੀਂ ਜੋ ਮੇਰੇ ਨਾਲ ਕੀਤਾ, ਹੁਣ ਮੈਂ ਇੱਥੇ ਰਹਿਣਾ ਹੀ ਨਹੀਂ ਆ। ਬਸ ਗੱਲ ਖਤਮ ਅੱਜ ਤੋਂ ਬਾਅਦ। ਤੁਸੀਂ ਆਪਣੇ ਘਰ, ਮੈਂ ਆਪਣੇ ਘਰ।
ਅਸੀਂ ਦਾਜ ਦੇ ਚੱਕਰ 'ਚ ਨਾ ਆਪਣਾ ਘਰ ਹੀ ਖਰਾਬ ਕਰਕੇ ਬਹਿ ਗਏ ਹਾਂ।
ਸਹੀ ਕਿਹਾ ਸੋਨੂੰ, ਹੁਣ ਉਹਨੇ ਕਦੀ ਵੀ ਨਹੀਂ ਘਰ ਆਉਣਾ। ਅਸੀਂ ਆਪਣਾ ਘਰ ਖਰਾਬ ਕਰ ਲਿਆ।